ਕਰਤੀ ਬਿਜਾਈ ਸ਼ੁਰੂ?
ਹਾਂ ਬਾਈ, ਬਿਜਾਈ ਸ਼ੁਰੂ ਕਰਤੀ।
ਨਾ ਵਧੀਆ ਵਧੀਆ।
ਹਾਂ, ਮੋਦੀ ਦਾ ਫਿਰ।
ਦੇਖੋ ਬਾਈ, ਫੁੱਲ ਆਇਆ ਪਿਆ ਯੂਰੀਆ ਟਾਈਆ। ਜੇ ਮੇਰੇ ਭਾਈ ਨੂੰ ਕਿਸੇ ਨੂੰ ਚਾਹੀਦਾ, ਆਪਦੇ ਕਾਪੀਆਂ ਕੂਪੀਆਂ ਦੇ ਨੰਬਰ ਲਵਾ ਦਿਓ ਬਾਈ। ਹਾਂ ਬੰਟੀ, ਕਿਹੜਾ ਆ ਗਿਆ ਬੀਬੂ ਆਪਣੇ ਕੋਲੇ? ਦਰਸ਼ਕ ਫਿਰ ਦੇਖਣਗੇ, ਆਪਾਂ ਨੂੰ ਪਤਾ ਲੱਗ ਜਾ ਉਹਨਾਂ ਨੂੰ।
187 ਆ ਗਿਆ ਜੀ।
187 ਆ ਗਿਆ ਮਿੱਤਰੋ।
222 ਆ ਗਿਆ ਜੀ।
222।
222 86 ਆ ਗਿਆ ਜੀ।
3086 ਆ ਗਿਆ ਮਿੱਤਰੋ। ਮਿੱਤਰੋ, ਕੈਂਡੀ ਵੀ ਆਇਆ ਸੀ ਰੇਸ ਤੇ ਹੁਣ ਆਪਣੇ ਨਾਲ ਚਕਾਉਣਾ, ਥੋੜਾ ਲੇਟ ਹੋ ਗਿਆ ਪਰ ਡਰਾਈ ਫਰੂਟ ਖਾਂਦਾ ਬਾਈ ਨਾਲ। ਦੇਖੋ ਆ ਜਰਾ ਹਿੱਠੀ ਲਾ ਦੇ। ਹਾਂ, ਉਹ ਦੂਜੇ ਟੇਢੇ ਲੋਟ ਲਾ ਦਿੰਦਾ। ਚੱਲ ਐਂ ਲਾ, ਪਾ ਦੇ ਪਾ ਦੇ ਯਾਰ। ਗੰਡਾ ਦੇਖੋ ਜੀ ਨਾਸ਼ਕ ਦਾ, ਮਿੰਟੂ ਨਾਸ਼ਕ ਦਾ। ਫਿਰ ਆਪਾਂ
ਇਹ ਜੀ ਸੁਸਾਇਟੀ ਹੁੰਦੀ ਆ, ਉਹੀ ਬੈਠਕ, ਉਹੀ ਉਹ ਸੰਗਤ, ਵੈਸੀ ਰੰਗਤ ਆ।
ਜੈਸੀ ਸੰਗਤ ਕਹਿੰਦਾ ਵੈਸੀ ਰੰਗਤ ਆ। ਕਿਆ ਬਾਤ ਆ। ਮੈਂ ਵੀ ਹੁਣ ਉਹਨਾਂ ਨੂੰ ਇਹੀ ਕਹਿਣਾ ਉਹਨਾਂ ਨਸ਼ੇ ਵਾਲਿਆਂ ਨੂੰ ਵੀ ਨਸ਼ੇ ਵਾਲਿਆਂ 'ਚ ਨਾ ਜਾਓ, ਸੰਗਤ ਮਾਰਦੀ ਆ।
ਹਾਂ, ਤੁਸੀਂ।
ਮੈਂ ਕਿਹਾ Welcome to my vlog, ਤੁਹਾਡਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 304ਥਾ ਦਿਨ ਮਿੱਤਰੋ। ਜੀਰੀ ਜੂਰੀ ਵੜਤੀ ਸੀ, ਪਤਾ ਹੀ ਹੈ, ਕਰਚੇ ਵੀ ਵੜਤੇ, ਠੀਕ ਹੈ। ਇਹ ਟਾਈਮ ਹੁੰਦਾ ਬਈ ਜੱਟਾਂ ਦੀ ਲਾਈਫ ਦਾ ਪੂਰਾ ਬਿਜੀ ਦੇਣ। ਕਹਿੰਦਾ ਝੋਨਾ ਵੱਢ ਕੇ ਕਣਕ ਬੀਜਣੀ, ਬਾਪੂ ਪਿਆ ਬਿਮਾਰ, ਚੰਡੀਗੜ੍ਹ ਵਾਲੀਏ ਹੁਣ ਨਹੀਂ ਮੁੜਦੇ ਯਾਰ। ਉਹ ਕੰਮ ਆ ਵੀਰੇ, ਆਹ ਹਫਤਾ ਪੂਰਾ ਬਿਜੀ ਹੁੰਦਾ। ਜਿਹੜੇ ਵੀ ਬੰਦੇ ਖੇਤੀ ਕਰਦੇ ਨੇ, ਜਿਹੜੇ ਸੀਜ਼ਨ ਲਾਉਂਦੇ ਨੇ, ਉਹਨਾਂ ਦਾ ਮਹੀਨਾ ਹੀ। ਠੀਕ, ਕਰਚੇ ਕੁਰਚੇ ਆਪਣੇ ਵੀ ਵੜਤੇ ਮਿੱਤਰੋ, ਜਗਦੇਵ ਚਾਚੇ ਨਹੀਂ ਵੜਤੇ ਸੀ ਗੱਲ। ਤੇ ਉਹ ਉਧਰੋਂ ਸਪੈਦੇ ਦੇ ਦਰਖਤ ਜੇ ਸਾਂਗ ਦਿਆਂਗੇ ਮਾੜੇ ਮਾੜੇ, ਜਿੱਥੇ ਵੱਧ ਵਧੀਆ ਨੇ ਡੇਕਾਂ ਜੀਆਂ ਅੱਜ। ਹੁਣ ਇਹ ਨਿੱਕੇ ਮੋਟੇ ਕੰਮ ਜਿਵੇਂ ਪਹਿਲਾਂ ਕਹਿ ਕੇ ਹਟੇ, ਇਹ ਹਫਤਾ 10 ਦਿਨ ਦਾ ਪੂਰੀ ਬਿਜੀ ਲਾਈਫ ਹੀ ਹੁੰਦੀ ਹੈ ਬਈ ਜੱਟਾਂ ਦੀ। ਜੱਟਾਂ ਦੀ ਤਾਂ ਊਂ ਲਾਈਫ ਬਿਜੀ ਬਿਜੀ ਹੈ, ਠੀਕ ਹੈ। ਪਰ ਵੀ ਆਹ ਟਾਈਮ ਤਾਂ ਜਮਾ ਕੰਮ ਦੀ ਰੁੱਤ ਹੁੰਦੀ ਹੈ, ਠੀਕ ਹੈ। ਝੋਨਾ ਵੱਢ ਕੇ ਕਣਕ ਬੀਜਣ ਦੀ ਕਾਹਲ ਹੁੰਦੀ ਹੈ। ਹਾਲੇ ਮੰਡੀ 'ਚੋਂ ਐਤਕੀ ਲੋਟੀਆ ਕੰਮ ਇੰਨਾ ਹੈ ਨਹੀਂਗਾ ਵੀ ਬਾਹਲਾ ਝੂਟਾ ਜਿਹਾ ਨਹੀਂ ਪੈਂਦਾ, ਹਾਲੇ ਤਾਂ ਬੱਤੀ ਸੀ ਬਸ, ਹੁਣ ਵੱਧ ਜੂ, ਹੁਣ ਪੈਣ ਲੱਗ ਜੂ, ਠੀਕ ਆ। ਲੋਕ ਦੀਵਾਲੀ ਕਰਕੇ ਖੜ ਜਾਂਦੇ ਨੇ ਯਾਰ, ਕੋਈ ਕਿਵੇਂ ਜਾ ਆਇਆ ਹੁੰਦਾ ਯਾਰ, ਹਰੀ ਵੱਢ ਲਈ ਮਾੜੀ ਜਿਹੀ, ਉੱਥੇ ਬੈਠੇ ਰਹਾਂਗੇ ਵੀ। ਵਾਹਣ 'ਚ ਤਾਂ ਐਤਕੀ ਧੁੱਪਾਂ ਵਧੀਆ ਪੈਂਦੀਆਂ ਨੇ, ਜੀਰੀ ਸੁੱਕੀ ਜਾਂਦੀ ਹੈ ਊਂ ਜ਼ਿਆਦਾਤਰ। ਬਾਕੀ ਲੋਕ ਯਾਰ ਸਿਆਣੇ ਹੋ ਜਾਂਦੇ ਨੇ ਹਨਾ, ਜਦੋਂ ਪਤਾ ਲੱਗ ਜਾਣਾ। ਤੇ ਬਸ ਅੱਜ ਆਪਾਂ ਵੀ ਰੇਹ ਰੂ ਚੱਕ ਕੇ ਲਿਆਉਣਾ, ਠੀਕ ਹੈ। ਕਟਾਇਆ ਕਟਾਉਣਾ ਵੀ ਬਸ ਅੱਜ ਚੱਕ ਲਿਆਵਾਂਗੇ ਹਰੇ, ਤੇ ਹੋਰ ਦੇਖਦੇ ਹਾਂ ਕੀ ਕੀ ਕਰਦੇ ਹਾਂ ਅੱਜ, ਠੀਕ ਹੈ। ਇਹ ਆਪਣੀ ਲਾਈਫ ਬਈ, JattLife ਜਿਵੇਂ ਕਹਿੰਦੇ ਹੁੰਦੇ ਆ। ਬਣੇ ਰਿਹਾ ਕਰੋ ਸਾਡੇ ਨਾਲ ਯਾਰ। ਆ ਗਏ ਸੀ ਮਿੱਤਰੋ ਰੇ ਕਟਾਉਣ, ਆ ਗਏ ਮਿੱਤਰੋ ਸੁਸਾਇਟੀ ਧਨੌਲੇ ਦੀ ਸਾਡੀ। ਲੋਟਾ ਲੋਟਾ ਕਰਤੀ ਬਿਜਾਈ ਸ਼ੁਰੂ?
ਹਾਂ ਬਾਈ, ਬਿਜਾਈ ਸ਼ੁਰੂ ਕਰਤੀ।
ਨਾ ਵਧੀਆ ਵਧੀਆ।
ਹਾਂ, ਰੱਬ ਦੀ ਕਿਰਪਾ ਨਾਲ ਫੁੱਲ ਮੀਂਹ ਮਾਰ ਲੋਟ ਪਈ।
ਚੱਲ ਪਿਆ, ਚੱਲ ਪਿਆ ਪੂਰਾ ਕੰਮ।
ਚੱਲ ਪਿਆ ਪੂਰਾ ਕੰਮ ਬਾਈ।
ਬਾ ਵਧੀਆ ਵਧੀਆ।
ਬੀਜਾਂਗੇ ਬਾਈ ਆਪਾਂ ਆਪਣੀ ਕਣਕ ਹੈ।
ਹਾਂ ਹਾਂ ਹਾਂ, ਕੋਈ ਨਾ, ਹਾਂ ਬਾ ਠੀਕ ਹੈ।
ਵੱਧ ਤੋਂ ਵੱਧ ਕੰਮ ਹੈ, ਪੂਰਾ ਖਿੱਚ ਕੇ ਬੀਜਾਂਗੇ।
ਚੱਕੋ ਮਿੱਤਰੋ। ਹੋਰ ਜੀ ਬੰਟੀ ਜੀ, ਕਾਇਮ ਹੋ ਬਾਈ?
ਕਿਵੇਂ ਹੋ ਜੀ ਬਾਈ ਜੀ? ਵਧੀਆ ਵਧੀਆ।
ਚੰਗਾ ਜੀ, ਵਧੀਆ ਜੀ ਵਧੀਆ। ਰੇਜਾ ਕਟਾਉਣ ਆ ਗਏ, ਮੈਂ ਕਿਹਾ ਕਟਾਈ।
ਆਜੋ ਜੀ ਆਜੋ, ਕੱਟੋ ਜੀ ਜਨਾਬ।
ਕਟਾਤਾ ਮਿੱਤਰੋ ਫਿਰ ਰੇ ਬੰਟੀ ਤੋਂ। ਪੰਜ ਮਿਲ ਗਈਆਂ ਆਪਾਂ ਨੂੰ DAP, 18 ਕਰਤੀਆਂ ਯੂਰੀਆ ਦੀਆਂ, ਹਨਾ ਬੰਟੀ?
ਹਾਂਜੀ ਹਾਂਜੀ।
ਆਏ ਆ ਬਾਈ ਕਹਾਣੀ। ਬੰਟੀ ਸਾਡਾ ਬਹੁਤ ਬੰਦਾ ਅੱਛਾ, ਪਹਿਲ ਦੇ ਆਧਾਰ ਤੇ ਕਰ ਦਿੰਦਾ ਕੰਮ ਆਪਣਾ। ਹੋਰ ਬੰਟੀ, ਲੋਟ ਆ ਕੰਮ?
ਵਧੀਆ ਬਾਈ ਜੀ।
ਦੇਖਦਾ ਹੁੰਦਾ ਬਲੌਗ ਆਪਣੇ?
ਪੂਰੇ ਫੁੱਲ ਜੀ।
ਪੂਰੇ ਕਿਵੇਂ ਲੱਗਦੇ ਨੇ?
ਪੂਰੇ ਘੈਂਟ ਲੱਗਦੇ ਬਾਈ ਜੀ।
ਵਧੀਆ ਸੁਨੇਹਾ ਯਾਰ।
ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਹੈ ਆਏ ਆ ਜਦ ਕਿਸੇ ਦੀ ਜ਼ਿੰਦਗੀ ਬਣਦੀ ਹੈ।
ਨਾ, ਸਹੀ ਗੱਲ ਹੈ ਜੀ ਇਹ।
ਹਾਂ, ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ।
ਚੱਲਿਆ ਮਿੱਤਰੋ ਆਪਾਂ ਰੇ ਲੈਣ। ਚੱਲਿਆ ਰੇ ਲੈਣ ਮਿੱਤਰੋ, ਚੀਨਾ ਜੀ ਪਹੁੰਚ ਗਏ ਸੀ। ਆ ਗਏ ਬਾਈ ਸੁਸਾਇਟੀ ਚ, ਇੱਥੋਂ ਹੀ ਮੋੜ ਦੀਏ। ਕਿੱਥੇ ਚਲਾਏਗਾ? ਚੱਕੋ ਵੀ ਮਿੱਤਰੋ, ਧਰਤਾ ਚਿਣ ਕੇ ਧਰਤੀ ਬਾਈ ਬੋਰੀ, ਕੱਲੀ ਕੱਲੀ ਚਿਣ ਲਾ ਚਾਹੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18। ਆਏ ਆ DAP ਦੀ ਪੈਕਿੰਗ ਵੀ ਦੇਖ ਲਓ ਮਿੱਤਰੋ, ਐ ਆ ਗਈ। ਪਾਰਟ DAP, Modi ਦੀ ਫੋਟੋ ਇਹਤੇ ਵੀ ਲੱਗੀ। ਜਿਵੇਂ ਉਹ ਕਹਿੰਦੇ ਹੁੰਦੇ ਨੇ ਐਡ ਤਾਂ ਫਿਰ ਜ਼ਰੂਰੀ ਹੈ ਨਾ।
ਹਾਂ, ਮੋਦੀ ਦਾ ਫਿਰ।
ਦੇਖੋ ਬਾਈ, ਫੁੱਲ ਆਇਆ ਪਿਆ ਯੂਰੀਆ ਡਾਈ। ਜੇ ਮੇਰੇ ਭਾਈ ਨੂੰ ਕਿਸੇ ਨੂੰ ਚਾਹੀਦਾ, ਆਪਦੇ ਕਾਪੀਆਂ ਕੂਪੀਆਂ ਦੇ ਨੰਬਰ ਲਵਾ ਦਿਓ ਬਾਈ, ਫੇਰ ਨਾ ਕਿਹੋ। ਠੀਕ ਆ, ਹੁਣ ਤਾਂ ਆਇਆ ਪਿਆ, ਆਪਦਾ ਮੌਕੇ ਤੇ ਕਿਉਂ ਵੀ ਪ੍ਰਬੰਧ ਕਰ ਲਓ ਮੂਰੇ, ਫਿਰ ਬਿਜਾਈ ਚੱਲਣੀ ਆ। ਯੂਰੀਆ ਵੀ ਦਿਖਾਉਂਦੇ ਆ ਤੁਹਾਨੂੰ, ਯੂਰੀਆ ਵੀ ਫੁੱਲ ਹੀ ਆਇਆ ਪਿਆ। 8 ਤਾਂ ਮੂਰੇ ਧਰਤੀਆਂ, 4, 12, 16, 18, ਪੰਜ ਉਹਦੀਆਂ ਹੋ ਗਈਆਂ।
18 ਹੋ ਗਈਆਂ ਜੀ।
ਠੀਕ ਹੈ ਜੀ,
5 DAP, DAP ਦੀਆਂ 2, 3, 4, 5।
ਠੀਕ ਹੈ ਜੀ, ਠੀਕ ਹੈ ਜੀ ਬੰਟੀ ਜੀ, thank you, ਓਕੇ ਜੀ।
ਓਕੇ ਬਾਈ ਹਾਲ। okay ਜੀ। ਹੋਰ ਬਾਈ
ਹਾਂ, ਬੀ ਕਿੱਥੇ ਆਪਣਾ? ਆ ਦੇ ਖੜ ਜਾ।
ਵੀ ਆ ਜੀ।
ਆ ਆਇਆ ਪਿਆ ਯੂਰੀਆ ਵੀ ਮਿੱਤਰੋ ਫੁੱਲ, ਕਿੰਨਾ ਮਰਜ਼ੀ ਚੱਕ ਲਓ। ਹੁਣ ਮੁੱਕ ਫੇਰ ਕਹੋਗੇ ਹਨਾ, ਲਵਾ ਦਿਓ ਆਪਦੇ ਕਾਪੀਆਂ ਕੂਪੀਆਂ ਦੇ ਨੰਬਰ। ਹਾਂ ਬੰਟੀ, ਕਿਹੜਾ ਆ ਗਿਆ ਬੀਬੂ ਆਪਣੇ ਕੋਲੇ?
ਹਾਂਜੀ,
ਦਰਸ਼ਕ ਫਿਰ ਦੇਖਣਗੇ, ਆਪਾਂ ਨੂੰ ਪਤਾ ਲੱਗ ਜਾ ਉਹਨਾਂ ਨੂੰ।
ਇੱਕ 187 ਆ ਗਿਆ ਜੀ,
187 ਆ ਗਿਆ ਮਿੱਤਰੋ, 222,
222 ਆ ਗਿਆ ਜੀ, 222, 3086 ਆ ਗਿਆ ਜੀ,
3086 ਆ ਗਿਆ ਮਿੱਤਰੋ।
826 ਆ ਗਿਆ ਜੀ।
ਠੀਕ ਹੈ, 826 ਆਹ ਹੈਗਾ, 826 ਕਿਹੜਾ?
826 ਆ ਪਿਆ ਤੇਰਾ। ਇਫਕੋ ਦਾ ਵੀ ਹੈ ਜੀ, ਵਧੀਆ ਵੈਰਾਈਟੀ ਹੈ। ਹਾਂ ਜੀ ਹਾਂ ਜੀ।
826 ਵੀ ਆ ਗਿਆ ਮਿੱਤਰੋ।
ਕੀ ਰੇਟ ਕੀ ਇਹਦਾ? 1580 ਰੁਪਈਆ ਦਾ ਗੱਟਾ ਜੀ, 40 ਕਿਲੋ ਦਾ।
1500।
80 ਰੁਪਈਆ ਦਾ।
1580 ਦਾ ਗੱਟਾ ਵੀਰੇ, ਕਰ ਲਓ ਛੇਤੀ ਤੋਂ ਛੇਤੀ ਹਨਾ ਕੰਟੈਕਟ ਬੰਟੀ ਨਾਲ, ਲੈ ਜਾਓ। ਠੀਕ ਆ, ਆਏ ਪਏ ਨੇ ਵੀ ਆਪਣੇ DAP ਆਇਆ ਪਿਆ, ਪੈਸੇ ਪੂਸੇ ਜਿਹਦੇ ਰਹਿੰਦੇ ਨੇ ਭਰ ਕੇ ਬਾਈ ਚੱਕ ਲਓ ਹਨਾ, ਮੌਕਾ ਹੀ ਆ ਹੁਣ ਮੂਰੇ ਬਿਜਾਈ ਦਾ ਸਮਾਂ। ਯੂਰੀਆ ਜਾਰੀ ਆ ਸਾਰਾ ਕੁਛ। ਇੱਕ ਹੋਰ ਕੀ ਆਇਆ ਹੋਇਆ ਬੰਟੀ, ਤੂੰ ਕਹਿੰਦਾ ਸੀ DSP, TS ਉਹ ਨਾਲ ਵਿੱਚ ਮਿਲਾ ਕੇ ਹਨਾ, ਉਹ
TSP। TSP DAP ਨਾਲ ਦਾ ਹੈ। ਹਾਂਜੀ ਹਾਂਜੀ।
ਕਾ ਵੀ ਪਾ ਰਿਹਾ ਜੈਕ ਮੈਗਨੀਸ਼ੀਅਮ ਹੋਵੇ।
ਵੀ ਆ ਜੈਂਕ। ਅੱਛਾ ਅੱਛਾ, ਹਾਂ ਚਲੋ ਚੰਗਾ ਜੀ ਬੰਟੀ ਜੀ, ਬਹੁਤ ਬਹੁਤ thank you ਜੀ, ਧੰਨਵਾਦ। ਓਕੇ ਮਿੱਤਰੋ, ਕੈਂਡੀ ਵੀ ਆਇਆ ਸੀ ਰੇਸ ਤੇ ਹੁਣ ਆਪਣੇ ਨਾਲ ਚਕਾਉਣਾ, ਥੋੜਾ ਲੇਟ ਹੋ ਗਿਆ ਪਰ ਡਰਾਈ ਫਰੂਟ ਖਾਂਦਾ ਬਾਈ ਨਾਲ। ਦੇਖੋ ਆਪਣੀ ਕਲਾਸ ਲਾ ਕੇ ਬੰਦਾ ਨਸ਼ੇ ਛੱਡ ਕੇ ਬਦਾਮ ਕਾਜੂ। ਹਾਂਜੀ ਨੇ ਆਹ ਕੋਈ ਝੂਠ ਵਾਲੀ ਗੱਲ ਨਹੀਂ, ਤੇਰੇ ਅੱਖੀ ਦੇਖਣ ਦੀ ਹੈ।
ਜਮਾ ਜਮਾ ਲੈ।
ਹੈਂ ਨਹੀਂ ਆਪਣੇ ਕੋਲੇ ਅੱਗੇ ਬਦਾਮ ਆਉਂਦੇ, ਫਰਕ ਤਾਂ ਪੈਂਦਾ ਹੈ।
ਅੱਗੇ ਨਸ਼ਾ ਹੁੰਦਾ ਸੀ, ਅੱਗੇ ਨਸ਼ਾ ਹੁੰਦਾ ਸੀ।
ਫੇਰ ਉਹੀ ਤਾਂ ਗੱਲ ਕਰਦੇ ਆ।
ਪੈਸੇ ਨਹੀਂ ਜਾਂਦਾ ਪਹਿਲੀ ਗੱਲ ਲਵੇ ਡਰਾਈ ਫਰੂਟ।
ਹਾਂ, ਅੱਗੇ ਗੋਲੀਆਂ। ਕਿਆ ਬਾਤ ਆ ਯਾਰ, ਆਹ ਚੰਗੀਆਂ ਚੀਜ਼ਾਂ ਖਾਓ ਮਿੱਤਰੋ, ਜਾਨ ਪਊ ਸਰੀਰ 'ਚ, ਕੀ ਫਾਇਦਾ ਨਹੀਂ ਨਸ਼ਿਆਂ 'ਚ। ਉੱਥੇ ਬਹਿ ਕੇ ਗੱਲ ਕਰਦੇ ਆ ਤਖਤ ਪੋਸ਼ ਤੇ ਜਾ ਕੇ। ਹਾਂ ਵੀ ਮਿੱਤਰੋ ਆ ਗਏ, ਆ ਗਏ, ਇੱਥੇ ਲਾ ਦੇਣੇ ਨੇ ਹੁਣ ਚੀਨੇ ਆਪਾਂ ਤੂੜੀ ਵਾਲੇ।
ਮੈਂ ਕਹਿੰਦੀ ਆ ਜਾਈਏ ਤਾਂ ਇੱਥੇ ਹੀ ਲਾ ਲੂ ਹਨਾ।
ਨਾ ਡਾਈਏ ਗੱਲਾਂ ਹੋ ਜੂ, ਉੱਥੇ ਲਾ ਦੇ।
ਨਾ ਐਂ ਇਹ ਤਾਂ
ਨਾ ਚੱਕੋ ਕਰਾੜੀ।
ਆ ਗਏ ਚੱਕਦੇ, ਮੈਂ ਤੂੰ ਜਗਾਈ ਚੱਲੀ, ਅਸੀਂ ਚਨੀ ਚੱਲਾਂਗੇ। ਇੱਧਰ ਲਾ ਦੀਏ, ਕਿੱਥੇ ਲਾਈਏ ਮਾਂ? ਉੱਥੇ ਖੜ ਜਾ, ਪੱਲੜ ਜਾ ਵਸਾ ਦੀਏ ਚੀਨੇ ਮਾੜਾ ਜਿਹਾ,
ਮੈਂ ਪੱਲੜ ਦਿੰਨੀ।
ਆ ਪੱਲੜ ਤਾਂ ਵਿਛਿਆ ਹੋਇਆ ਥੱਲੇ।
ਮਾੜਾ ਜਿਹਾ ਹੋਰ ਇੱਧਰ ਲਾ ਦਾਂਗੇ।
ਉੱਤੇ ਵਾਰੀ ਚਲਾ ਕੇ ਕੁਛ ਨਹੀਂ ਹੁੰਦਾ ਫਿਰ ਉਹਨੂੰ।
ਕਾਈ ਦਾ ਇੱਥੇ ਲਾ ਦੇ। ਹਾਂ ਉਹ ਦੂਜੇ ਟੇਢੇ ਲੋਟ ਲਾ ਦਿੰਦਾ, ਚੱਲ ਐਂ ਲਾ ਦੇ। ਲੈ ਚੀਨੇ ਚਕਾ ਦੇ ਮੈਨੂੰ ਵੀ। ਲਾਤੀਆਂ ਮਿੱਤਰੋ ਪੰਜ ਤਾਂ ਇੱਧਰ ਡਾਈਆ ਚਣਤਾ, ਇੱਥੋਂ ਹੁਣ ਵਰਤੀ ਜਾਵਾਂਗੇ ਕਿਉਂਕਿ ਇੱਥੇ ਤਾਂ ਡਾਈਆ ਤਾਂ ਬਾਹਰ ਹੀ ਲਾਤਾ ਚੀਨੇ ਆਏ ਆ ਵੀ ਹੁਣ ਬੀਜਾਂਗੇ ਤਾਂ 2-4 ਦਿਨਾਂ ਤੱਕ।
ਉਹਦਾ ਬਸ ਹੁਣ ਬੀਜ ਦਾਂਗੇ, ਪਰਸੋਂ ਠੰਡੇ ਪੈਣੇ।
ਹਾਂ ਤਾਂ ਉਹ ਕਰਤਾ, ਹੁਣ ਉਹ ਉਧਰ ਹੀ ਲਾ ਲਈ ਕਹਿੰਦੀ ਜਮਾ।
ਆਹ ਹੋਣਗੇ ਸਵਾ ਮਹੀਨੇ ਤੱਕ, ਡੂਢ ਮਹੀਨੇ ਤੱਕ ਕੰਮ।
ਬਸ ਠੀਕ ਆ। ਹਾਂ
ਇਹਨੂੰ ਢੱਕ ਦੀ ਉੱਤੋਂ।
ਲੈ ਮੈਨੂੰ ਵੀ ਚਕਾ ਦੇ ਫਿਰ, ਜਮਾ ਨਾਲ ਹੀ ਲੈ
ਲੈ ਜਾ ਤੂੰ, ਚੱਕ ਓਏ।
ਆ ਜਾ ਯਾਰ ਚੀਨੇ। ਲਓ ਜੀ ਚੀਨਾ ਜੀ ਆ ਉਹਦਾ ਲੈ ਜਿਓ। ਚੰਗਾ ਵੀਰੇ, ਬਹੁਤ ਬਹੁਤ thank you, ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਚੀਨਾ ਉਹਦੀ ਆਉਣਾ, ਚੱਲ ਦੱਸ ਦੀ ਤੂੰ ਵੀ ਜਦੇ ਚੱਕਣਾ ਹੋਇਆ। ਠੀਕ ਆ, ਠੀਕ ਆ, ਚੰਗਾ ਵੀਰੇ, ਓਕੇ ਜੀ। ਚੱਲੇ ਮਿੱਤਰੋ ਆਪਾਂ ਪਿੰਡ, ਨਾਲੇ ਤਾਂ ਸੌਦਾ ਪੱਤਾ ਜਿਹਾ ਲਿਆਉਣਾ, ਨਾਲੇ ਗੇੜਾ ਕੱਢ ਕੇ ਆਉਂਦੇ ਆ। ਉਹ ਆਏ ਸੇਬ ਮਿੱਤਰੋ, ਉਹ ਦੂਜੇ ਉਹ ਨੇ 2 ਕਿਲੋ ਆ ਡੇਢ ਆ। ਪਾ ਦੋ ਕਿਲੋ ਖੀਰਾ ਸਾਡਾ, ਪਾ ਦੇ ਪਾ ਦੇ ਯਾਰ। ਧੰਨਵਾਦ। ਚੱਕ ਗਿਫਟੀ ਆ ਲੋ, ਪਵਾ ਲੈ ਖੀਰੇ।
ਇਹੀ ਤਾਂ ਮਿੰਟੂ ਦਾ ਫਿਰ ਅਸੂਲ ਨੇ, ਜਿਹੜਾ ਇਹ ਆਪਦੇ ਬੰਦਿਆਂ ਨੂੰ ਇੰਤਜ਼ਾਰ ਕਰਾਉਂਦਾ ਨਾ, ਪਿਛਲਿਆਂ ਨੂੰ ਪਹਿਲਾਂ ਤੋਰ ਦਿੰਦਾ। ਪਾਤਾ ਜੀ ਸਾਡਾ ਸੌਦਾ, ਸਾਡਾ ਗੰਢੇ ਰਹਿ ਗਏ ਇਕੱਲੇ ਜੀ ਮਿੰਟੂ ਜੀ, ਇੱਕ ਨਮਕ ਰਹਿ ਗਿਆ ਜੀ।
ਹਾਂਜੀ ਹਾਂ।
ਨਮਕ ਗੰਢਾ ਦੇਖੋ ਜੀ ਨਾਸ਼ਕ ਦਾ, ਮਿੰਟੂ ਨਾਸ਼ਕ ਦਾ।
ਨਾਸਕ ਦਾ।
ਫਿਰ ਆਪਾਂ ਮਾੜਾ ਤੈਨੂੰ ਪਤਾ ਵਰਤਦੇ ਹੀ ਨਾ, ਤੈਨੂੰ ਪਤਾ ਹੈਗਾ ਹੈ।
ਬਿਲਕੁਲ ਬਿਲਕੁਲ।
ਗੰਢੇ ਦੀ ਵੈਰਾਈਟੀ ਫਿਰ ਆਪਾਂ ਅੱਛੀ ਵਰਤਦੇ ਹਾਂ ਪੂਰੀ, ਜਿਹੜੀ ਇੱਕ ਨੰਬਰ ਹੈ।
ਇੱਕ ਨੰਬਰ ਜੀ ਨਾਸਕ।
ਮੰਟੂ ਲਿਆਉਂਦਾ ਵੀ ਇੱਕ ਨੰਬਰ ਹੈ ਜੀ, ਇਹ ਸਵੇਰੇ ਮਾਰਦਾ। ਮਿੰਟੂ ਰੋਜ਼ ਆਉਂਦਾ ਹੋਵੇਗਾ?
ਨਾ ਨਾ, ਮੈਂ ਚਾਹੁੰਦੇ ਹਾਂ ਹਫ਼ਤੇ ਬਾਅਦ, 5 ਦਿਨਾਂ ਬਾਅਦ।
ਅੱਛਾ, 5 ਦਿਨ ਹਫ਼ਤੇ 'ਚ 2 ਗੇੜੇ ਨੇ।
ਹਾਂ, ਹਫ਼ਤੇ।
ਬਸ ਠੀਕ ਹੈ ਜੀ, ਠੀਕ ਆ ਜੀ। ਮਿੰਟੂ ਜੀ
ਹੋਰ ਵਧੀਆ ਜੀ, First class.
ਕਾਇਮ ਹੋ ਜੀ? ਆਪਾਂ ਦਰਸ਼ਕਾਂ ਨੂੰ ਦੱਸੋ ਕਿਹੜਾ ਨਮਕ ਵਰਤਦੇ ਆ ਹੈ? ਨਮਕ ਬਹੁਤ ਵੀਰੇ ਕਾਠਮੰਡੂ ਤੋਂ ਆਉਂਦਾ ਆਪਾਂ, ਜਿਹੜਾ ਮਿੰਟੂ ਲਿਆ ਕੇ ਦਿੰਦਾ। ਹੋਰ ਸੁਣਾਓ ਜੀ ਮਿੰਟੂ ਜੀ,
ਵਧੀਆ, ਫਸਟ ਕਲਾਸ।
ਕਾਇਮ ਹੋ ਜੀ?
ਵਧੀਆ, ਜ਼ਿੰਦਗੀ ਦੇ ਵਿੱਚ ਕੁਝ ਸਮਾਂ ਸਮਾਜ ਸੇਵਾ ਦੇ ਲਈ ਕੱਢਣਾ ਚਾਹੀਦਾ।
ਸਹੀ ਗੱਲ ਆ।
ਹੂੰ
ਸਮੇਂ 'ਚੋਂ ਕਹਿੰਦੇ ਜਿਵੇਂ ਵੀ ਪੈਰਾਂ 'ਚੋਂ 24 ਘੰਟਿਆਂ 'ਚੋਂ 2 ਘੰਟੇ ਹਨਾ ਕਹਿੰਦੇ ਨੇ ਵੀ ਬਾਣੀ ਲਈ, ਠੀਕ ਹੈ, ਰੱਬ ਦਾ ਨਾਮ ਸਿਮਰਨ ਲਈ ਕੱਢਣੇ ਚਾਹੀਦੇ, ਉਵੇਂ ਸੇਵਾ ਲਈ ਕੱਢੇ ਜਾਣ ਹਫ਼ਤੇ 'ਚ ਇੱਕ ਦਿਨ ਹੈ।
ਹੂੰ ਇਹ ਜ਼ਰੂਰੀ ਹੈ, ਸਮਾਂ ਬਹੁਤ ਜ਼ਰੂਰੀ ਹੈ ਕਿਉਂਕਿ ਬਹੁਤ ਰਫ਼ਤਾਰ ਨਾਲ ਚੱਲ ਰਿਹਾ।
ਮੈਨੂੰ ਸੁਪਨਾ ਲੱਗਦਾ ਹੁਣ, ਮੈਨੂੰ 3 ਸਾਲ ਹੋ ਗਏ ਨਸ਼ਾ ਛੱਡੇ ਨੂੰ, ਮੈਨੂੰ ਐਂ ਲੱਗਦਾ ਵੀ ਊਂ ਹੀ ਲੰਘ ਗਏ 3 ਸਾਲ, ਠੀਕ ਹੈ। ਜਦੋਂ ਮੈਂ ਪਿਛਲੇ 17 18 ਸਾਲ ਯਾਦ ਕਰਦਾ, ਉਹ ਐਂ ਲੱਗਦਾ ਮਿੰਟੂ ਵੀ ਆਹ ਕੱਲ੍ਹ ਦੀਆਂ ਗੱਲਾਂ ਨੇ ਯਾਰ।
ਬਿਲਕੁਲ।
ਸਮਾਂ ਬਹੁਤ ਤੇਜ਼ੀ ਰਫ਼ਤਾਰ ਨਾਲ ਜਾ ਰਿਹਾ।
ਜਦੋਂ ਬੰਦਾ, ਇੱਕ ਤਾਂ ਹੁੰਦਾ ਹੈ ਪੈਸਾ ਕਮਾਉਣ ਦੇ ਵਿੱਚ, ਇੱਕ ਹੁੰਦਾ ਉਹਦੀ ਫੈਮਿਲੀ ਨੂੰ, ਉਹ ਵੀ ਆਪਾਂ ਕਹਿੰਦੇ ਪਾਲੋ, ਪਰ ਜਦੋਂ ਇੱਕ ਸਮਾਜ ਸੇਵਾ ਦਾ ਲਗਨ ਹੁੰਦੀ ਹੈ ਨਾ, ਉਹਦੇ 'ਚ ਬੰਦਾ ਜਦੋਂ ਜਾਂਦਾ ਵਿੱਚ, ਫਿਰ ਪਤਾ ਲੱਗਦਾ ਉਹਨੂੰ ਵੀ ਕੀ ਉਹਦਾ ਮਜ਼ਾ ਕੀ ਚੀਜ਼ ਹੈ ਜ਼ਿੰਦਗੀ ਦਾ।
ਹਾਂ। ਹੂੰ ਹੂੰ ਨਹੀਂ, ਪਰਿਵਾਰ ਪ੍ਰਤੀ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਚੰਗੀ ਤਰ੍ਹਾਂ, ਆਪਣੇ ਰਿਸ਼ਤੇਦਾਰਾਂ ਭੈਣ ਭਾਈ ਪ੍ਰਤੀ, ਠੀਕ ਹੈ, ਜਿਹੜੀ ਸਮਾਜ ਪ੍ਰਤੀ ਬਣਦੀ ਹੈ ਵੱਡੀ ਜ਼ਿੰਮੇਵਾਰੀ ਹੈ ਨਾ, ਸਮਾਜ ਪ੍ਰਤੀ ਵੀ ਆਪਣੇ ਆਲੇ ਦੁਆਲੇ ਲਈ ਕਰਨਾ ਚਾਹੀਦਾ ਕੁਛ।
ਹੂੰ। ਇੱਕ ਜ਼ਰੂਰ ਇੱਕ ਗੱਲ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਵੀ ਆਪਣੇ ਰਿਲਾਇੰਸ ਇੰਡਸਟਰੀ ਸਭ ਤੋਂ ਵਰਲਡ ਦੀ ਮੰਨੀ ਮੰਨੀ ਪਰਮੰਨੀ ਕੰਪਨੀ ਹੈ ਸਭ ਤੋਂ ਵਰਲਡ।
ਹੂੰ ਹਾਂਜੀ।
ਇਹ ਦੋ ਭਰਾ ਨੇਗੇ, ਇੱਕ ਮੁਕੇਸ਼ ਅੰਬਾਨੀ, ਇੱਕ ਅਨਿਲ ਅੰਬਾਨੀ।
ਹੂੰ ਅਨਿਲਾ।
ਇਹਨੇ ਐਗਜ਼ਾਮਪਲ ਪੇਸ਼ ਕੀਤੀ ਸੀਗੀ, ਜਦੋਂ ਜਿਹੜਾ ਛੋਟਾ ਬ੍ਰਦਰ ਹੈ ਇਹਦਾ ਅਨਿਲ ਅੰਬਾਨੀ, ਉਹ ਬਹੁਤ ਜ਼ਿਆਦਾ ਟੁੱਟ ਗਿਆ ਸੀ ਪਿੱਛੇ ਜੀ, ਬਹੁਤ ਜ਼ਿਆਦਾ ਉਹ 'ਤੇ ਲੋਨ ਹੋ ਗਏ ਸੀ, ਪ੍ਰਾਪਰਟੀਆਂ ਵੀ ਉਹਦੀ ਜ਼ਬਤ ਕਰਨ ਦੇ ਉਹ ਕਰਤੇ ਸੀ ਸੁਪਰੀਮ ਕੋਰਟ ਨੇ।
ਹੂੰ ਹੂੰ ਹਾਂ। ਹੂੰ
ਪਰ ਇੱਕ ਇਹ ਬੰਦੇ ਨੇ, ਜਿਹੜਾ ਇਹਦਾ ਬ੍ਰਦਰ ਆ ਅਨਿਲ ਅੰਬਾਨੀ, ਇਹਨੇ, ਮੁਕੇਸ਼ ਅੰਬਾਨੀ, ਇਹਨੇ ਉਹਦਾ ਸਾਰਾ ਕਰਜ਼ਾ ਭਰਿਆ ਟੋਟਲ ਦਾ ਟੋਟਲ।
ਹੂੰ ਠੀਕ ਹੈ।
ਇਹਨੇ ਕਿਹਾ ਵੀ ਚਾਹੇ ਇੱਕ ਮਾਂ ਦੇ ਆਪਾਂ ਚਾਰ ਪੁੱਤ ਆ, ਚਾਹੇ ਅਸੀਂ ਦੋ ਬ੍ਰਦਰ ਆ, ਵੀ ਖੂਨ ਇੰਨਾ ਸਫੈਦ ਨਹੀਂ ਹੋਣਾ ਚਾਹੀਦਾ ਵੀ ਚਾਹੇ ਉਹ ਮੇਰਾ ਬ੍ਰਦਰ ਹੀ ਹੈ, ਪਰ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਉਹਨੂੰ ਬਿਨਾਂ ਦੱਸੇ, ਬਿਨਾਂ ਫੈਮਿਲੀ ਨੂੰ, ਕਿਸੇ ਨੂੰ ਪਰਿਵਾਰ ਚ ਲੈ ਕੇ ਤੇ ਉਹਦਾ ਪਤਾ ਨਹੀਂ ਕੈ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹਨੇ ਬੰਦੇ ਨੇ ਭਰਿਆ।
ਹਾਂ ਹਾਂ ਹਾਂ। ਠੀਕ ਹੈ ਫਿਰ।
ਇੱਥੋਂ ਉਹਨੇ ਐਗਜ਼ਾਮਪਲ ਵੀ ਦਿੱਤੀ ਵੀ ਭਰਾ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ, ਜੇ ਭਰਾ ਤਕੜਾ ਹੈਗਾ, ਮਾੜਾ ਹੈ, ਉਹਨੂੰ ਚੁੱਕਣਾ ਚਾਹੀਦਾ ਭਰਾ।
ਹੂੰ ਹੂੰ ਹਾਂ, ਸਹੀ ਗੱਲ ਹੈ, ਹੈਲਪ।
ਇਹ ਸੋਚ ਸੋਚਦੇ, ਪਰ ਸਾਡੇ ਲੋਕਾਂ ਦੀ ਸੋਚ ਬਹੁਤ ਨੈਗੇਟਿਵ ਜਾ ਰਹੀ ਹੈ ਵੀ ਜੇ ਮੇਰਾ ਭਰਾ ਡੁੱਬਦਾ ਤਾਂ ਇਹਨੂੰ ਡੁੱਬਣ ਦਿਓ।
ਹਾਂ।
ਪਰ ਇਹ ਜਿਹੜੀ ਇਨਸਾਨੀਅਤ ਹੈ, ਸਮਾਜ ਸੇਵਾ, ਇਹ ਤਾਂ ਤੁਹਾਡੀ ਹੈ ਜੇ ਤੁਹਾਡੇ ਆਪਦੇ ਭਰਾ ਪਰਿਵਾਰ ਪ੍ਰਤੀ ਵੀ ਹੋਵੇ।
ਹੂੰ ਹਾਂ।
ਕਹਿੰਦਾ ਜੇ ਕਾਰ ਦੇ ਵਿੱਚ ਆਪਣੇ ਬਰਾਬਰ ਦੋ ਸੀਟਾਂ ਹੁੰਦੀਆਂ ਨੇ ਮੂਹਰੇ ਬੈਠਣ ਵਾਲੀਆਂ, ਉਹ ਕਹਿੰਦਾ ਦੂਜੀ ਸੀਟ ਤਾਂ ਹੈ ਵੀ ਜੇ ਬ੍ਰਦਰ ਨੂੰ ਤੁਸੀਂ ਆਪਦੇ ਬਰਾਬਰ ਬਿਠਾਓਗੇ ਭਰਾ ਨੂੰ।
ਹੂੰ ਹੂੰ ਹਾਏ ਹਾਏ ਹਾਏ, ਕਿਆ ਸੋਚ ਬੰਦੇ ਦੀ।
ਇਹ ਬੰਦੇ ਦੀ ਸੋਚ ਹੈ। ਹੁਣ ਅਗਲਾ ਕਹਿੰਦਾ ਵੀ ਮੇਰੀ ਗੱਡੀ 'ਚ ਨਾ ਬੈਠ, ਪਰ ਕੀ ਹੈ ਵੀ ਜੇ ਸਕਾ ਭਰਾ ਟੁੱਟ ਟੁੱਟ ਗਿਆ, ਜੇ ਇੱਕ ਬੰਦਾ ਤਕੜਾ ਹੈ ਤਾਂ ਉਹਨੂੰ ਆਪਦੇ ਇਹ ਸੋਚਣਾ ਚਾਹੀਦਾ ਵੀ ਮੈਂ ਉਹਨੂੰ ਆਪਣੇ ਬਰਾਬਰ ਠਾ ਕੇ ਬਿਠਾਵਾਂ, ਕਿਉਂਕਿ ਖੂਨ, ਹਾਂ ਵੀ ਖੂਨ ਦਾ ਰਿਸ਼ਤਾ ਤਾਂ ਹੈਗਾ ਨਾ, ਵੀ ਉਹ ਚਾਹੇ ਤੁਸੀਂ ਆਪਾਂ ਛੋਟੇ ਹੁੰਦੇ ਖੇਡਦੇ ਹਾਂ ਇਕੱਠੇ, ਆਪਾਂ ਪੜ੍ਹਦੇ ਹਾਂ, ਇੱਕ ਭਰਾ ਇੱਕ ਦੂਜੇ ਦੇ ਮੂੰਹ 'ਚ ਰੋਟੀ ਪਾਉਂਦਾ, ਉਹੀ ਮਾਂ ਨੇ ਆਪਾਂ ਨੂੰ ਜਨਮ ਦਿੱਤਾ ਵੀ ਕਹਿਣ ਦਾ ਆਪਾਂ ਭਰਾ ਦਾ ਇੰਨਾ ਖੂਨ ਸਫੈਦ ਨਹੀਂ ਹੋਣਾ ਚਾਹੀਦਾ ਤੁਹਾਡਾ, ਵੀ ਇਨਸਾਨੀਅਤ ਫਿਰ ਕੀ ਰਹਿ ਗਈ।
ਨਹੀਂ ਅਗਲਾ ਕਹਿੰਦਾ ਸੈੱਟ ਆ ਭਾਈ ਨੂੰ। ਹਾਂ, ਹੈਲਪ। ਹਾਂ, ਤਾਈਓ ਤਾਂ ਅੱਗੇ ਕਹਿੰਦੇ ਭਾਈ ਭਾਈ ਨੇ ਬਾਹਾਂ ਯਾਰ, ਸਹੀ ਗੱਲ ਆ ਹੁਣ ਉਹ। ਹਾਂ, ਸਹੀ ਗੱਲ। ਹੂੰ ਖੜੋ ਯਾਰ। ਹਾਂ, ਖੜੋ ਯਾਰ, ਜੇ ਮੁਸੀਬਤ ਚ ਇੱਕ ਭਾਈ ਹਨਾ, ਦੂਜੇ ਭਾਈ ਨਾਲ ਖੜਨਾ ਚਾਹੀਦਾ।
ਹਾਂ ਵੀ ਉਹ ਚਾਹੇ ਤੁਸੀਂ ਨਹੀਂ ਹੈਗੇ ਉਨੇ ਬਰਾਬਰ 'ਚ, ਪਰ ਉਹਦੇ ਦੁੱਖ ਸੁੱਖ 'ਚ ਖੜਨਾ ਜ਼ਰੂਰੀ ਹੈ, ਹੌਸਲਾ ਦੇਣਾ ਜ਼ਰੂਰੀ।
ਹਾਂ, ਹੌਸਲਾ ਦਿਓ ਯਾਰ, ਹੌਸਲਾ ਹੀ ਬਹੁਤ ਹੋ ਜਾਣਾ ਭਾਈ ਨੂੰ, ਜੇ ਭਾਈ ਦੂਜਾ ਆ ਕੇ ਕਹਦੇ ਵੀ ਨਾਲ ਆ ਤੇਰੇ।
ਹਾਂ ਹਾਂ, ਇਸ ਕਰਕੇ ਵੀ ਪਹਿਲਾਂ ਤਾਂ
ਹੈ ਭਰਾ ਤਾਂ ਭਰਾਵਾਂ ਦੀਆਂ ਬਾਹਾਂ ਹੀ ਹੁੰਦੀਆਂ ਨੇ ਯਾਰ, ਦੁੱਖ ਦੇ ਸੁੱਖ ਦੇ ਖੜਨਾ ਚਾਹੀਦਾ ਭਾਈ ਨੂੰ ਭਾਈ ਨਾਲ। ਇਹੀ ਟੌਪਿਕ ਤੇ ਚੱਲੀਆਂ ਨੇ ਗੱਲਾਂ ਮਿੱਤਰੋ ਅੱਜ ਵੀ ਭਾਈ ਨੂੰ ਭਾਈ ਦੇ ਨਾਲ ਖੜਨਾ ਚਾਹੀਦਾ ਹੈ ਮਿੰਟੂ।
ਬਿਲਕੁਲ ਬਿਲਕੁਲ ਪਹਿਲਾਂ ਆਪਦੇ ਪਰਿਵਾਰ ਤੋਂ ਹੀ ਆਪਾਂ ਇਹ ਕਹਿੰਦੇ ਹਾਂ ਵੀ ਕੋਈ ਵੀ ਤੁਸੀਂ ਅਗਰ ਦੂਸਰਿਆਂ ਲਈ ਆਪਾਂ ਗੁਰੂ ਘਰ ਮੰਦਰ, ਆਪਣੀ ਉਹੀ ਗੱਲ ਫੇਰ ਰਿਪੀਟ ਹੋ ਜਾਂਦੀ ਵੀ ਫੇਰ ਜਾਣ ਦਾ ਫਾਇਦਾ ਹੈ।
ਹਾਂ
ਜੇ ਤੁਸੀਂ ਇੱਕ ਪਾਸਾ ਘਰੇ ਭਰਾ ਨੂੰ ਭਰਾ ਨਹੀਂ ਬੁਲਾਉਂਦਾ, ਕਲੇਸ਼ ਪੈਂਦਾ, ਪਰਿਵਾਰ ਦੇ ਵਿੱਚ ਏਕਾ ਨਹੀਂ ਹੈਗਾ, ਬੱਚੇ ਤੁਹਾਡੇ ਔਖੇ ਨੇ, ਤੁਸੀਂ ਬੱਚਿਆਂ ਤੋਂ ਔਖੇ ਹੋ ਜਾਂ ਕਈ ਵਾਰ ਬੱਚਿਆਂ ਤੋਂ ਪੇਰੈਂਟਸ ਔਖੇ ਨੇ, ਤੁਹਾਡੀ ਧਨ ਦੌਲਤ ਜਿਹੜੀ ਆਪਾਂ ਕਹਿੰਦੇ ਨਾ ਵੀ ਆਪਾਂ ਪੈਸਾ ਹੈ, ਪੈਸਾ ਹੀ ਤੁਹਾਡੇ ਬੱਚੇ ਨੇ, ਤੁਹਾਡਾ ਪਰਿਵਾਰ ਹੈ।
ਹਾਂ, ਕਲੇਸ਼ ਆ, ਹਾਂ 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 ਹੂੰ ਹਾਂ,
ਜਿਹਦੇ ਤੁਹਾਡੇ ਘਰ 'ਚ ਬਿਮਾਰੀ ਨਹੀਂ, ਸ਼ੁਮਾਰੀ ਨਹੀਂ, ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੁਹਾਡੀ ਵਧੀਆ ਰਿਸਪੈਕਟ ਕਰਦੇ ਨੇ, ਬੱਚੇ ਤੁਹਾਡੇ ਸਹੀ ਨੇ, ਉਹੀ ਧਨ ਦੌਲਤ ਹੈ।
ਕਹਿਣਾ ਮੰਨਦੇ ਨੇ। ਹਾਂ ਹੂੰ ਹਾਂ, ਅਸਲੀ, ਹਾਂ, ਸਹੀ ਗੱਲ ਆ।
ਤੁਹਾਡੀ ਇੱਜ਼ਤ, ਰਿਸਪੈਕਟ, ਇਹੀ ਸਭ ਕੁਝ ਉਹਦੇ 'ਚ ਆ ਜਾਂਦਾ। ਕੋਈ ਪੈਸਾ, ਇਹ ਪੈਸਾ ਤਾਂ ਇੱਕ ਆਮ ਤੁਹਾਡੇ ਜੀਵਨ ਨੂੰ ਜਿਉਣ ਲਈ ਹੈ।
ਹਾਂ, ਪੈਸਾ ਨਹੀਂ, ਪੈਸਾ ਏਡੀ ਖਾਸ ਚੀਜ਼ ਨਹੀਂ, ਬਸ ਠੀਕ ਹੈ ਜਿੰਨਾ ਕੁ।
ਅਸੀਂ ਆਹ 20-25 ਸਾਲ ਤੋਂ ਮੈਂ ਇਸ ਰੋਡ 'ਤੇ, ਮੈਂ ਤੁਹਾਨੂੰ ਪਹਿਲਾਂ ਵੀ ਬੈਠਾ, ਅੱਜ ਵੀ ਕਿਰਾਏ 'ਤੇ ਆ, 20 ਸਾਲ 25 ਸਾਲ ਪਹਿਲਾਂ ਵੀ ਆਪਾਂ ਕਿਰਾਏ 'ਤੇ ਸੀ।
ਹੂੰ ਹੂੰ
ਜਿੰਨਾ ਹੈਂਡ ਆਫ ਮਾਊਥ ਆ, ਤਾਜ਼ਾ ਕਮਾ ਕੇ ਆਪਾਂ ਤਾਜ਼ਾ ਖਾਣ ਵਾਲੇ ਬੰਦੇ ਆ, ਪਰ ਫਿਰ ਵੀ ਆਪਾਂ ਬਹੁਤ ਖੁਸ਼ ਹਾਂ, ਸੰਤੁਸ਼ਟ ਹਾਂ ਵੀ ਆਪਾਂ ਆਪਦੇ ਪਰਿਵਾਰ ਜਿੰਨਾ ਕੁ।
ਠੀਕ ਹੈ ਜੀ। ਹਾਂ ਹਾਂ ਯਾਰ, ਜੇ ਪੈਸੇ ਨਾਲ ਖੁਸ਼ੀ ਮਿਲਦੀ ਹੋਵੇ ਮਿੰਟੂ, ਫਿਰ ਸਾਰੇ ਅਮੀਰ ਖੁਸ਼ੀ ਹੋਣ।
ਹਾਂ, ਇਸ ਕਰਕੇ
ਹੈ ਪੈਸੇ ਨਾਲ ਖੁਸ਼ੀ ਨਹੀਂ, ਪੈਸੇ ਨੂੰ ਯਾਰ ਜ਼ਰੂਰਤ ਦੀ ਥਾਂ ਵਰਤੋ ਬਸ, ਜਿੰਨਾ ਹੈ ਠੀਕ ਹੈ, ਜਿੱਥੇ ਜ਼ਰੂਰਤ ਆ ਲਾਓ ਯਾਰ।
ਹਾਂ ਦੇਖੋ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਪੈਸਾ ਕਮਾਓ, ਪੈਸਾ ਜੇ ਦੁਨੀਆ 'ਚ ਘੁੰਮੂਗਾ ਤਾਂ ਜਾ ਕੇ ਲੋਕਾਂ ਦੀ ਤਾਂ ਡਿਵੈਲਪਮੈਂਟ ਹੁੰਦੀ ਹੈ।
ਹਾਂ
ਜੇ ਪੈਸੇ ਇਕੱਠਾ ਕਰ ਕਰ ਆਪਾਂ ਰੱਖੀ ਜਾਂਦੇ ਹਾਂ ਤਾਂ ਉਹਦੀ ਡਿਵੈਲਪਮੈਂਟ ਕਾਹਦੀ ਹੁੰਦੀ ਹੈ।
ਹੂੰ ਬਹੁਤ ਸੋਹਣੇ ਵਿਚਾਰ ਦਿੱਤੇ ਮਿੰਟੂ ਜੀ, ਬਹੁਤ ਅੱਜ ਸੌਦਾ ਲੈਣ ਆਏ ਸੀ ਮਿੰਟੂ ਜੀ ਹੁਣਾਂ ਕੋਲੇ, ਤੇ ਤਾਂ ਕਰਕੇ ਗੱਲਾਂ ਬਾਤਾਂ ਹੋ ਗਈਆਂ। ਫਿਰ ਵਿਚਾਰ ਤਾਂ ਤੁਹਾਨੂੰ ਪਤਾ ਹੀ ਹੈ, ਜਦੋਂ ਦੋ ਬੰਦੇ ਇਕੱਠੇ ਹੁੰਦੇ ਨੇ ਸਮਾਜ ਸੇਵੀ, ਗੱਲਾਂ ਤਾਂ ਚੱਲਦੀਆਂ ਨੇ, ਗੱਲਾਂ ਤਾਂ ਬਣਦੀਆਂ ਨੇ।
ਬਿਲਕੁਲ ਨਹੀਂ, ਚਲੋ ਜਿਹੇ ਜੀ ਸੁਸਾਇਟੀ ਹੁੰਦੀ ਆ ਉਹੀ ਜੀ ਬੈਠਕ, ਉਹੀ ਜੀ ਉਹ ਸੰਗਤ, ਵੈਸੀ ਰੰਗਤ।
ਹੈ ਮਿੰਟੂ, ਜੈਸੀ ਸੰਗਤ ਕਹਿੰਦਾ ਵੈਸੀ ਰੰਗਤ ਆ। ਹਾਂ, ਕਿਆ ਬਾਤ ਆ। ਮੈਂ ਵੀ ਹੁਣ ਉਹਨਾਂ ਨੂੰ ਇਹੀ ਕਹਿਣਾ, ਉਹਨਾਂ ਨਸ਼ੇ ਵਾਲਿਆਂ ਨੂੰ ਵੀ ਨਸ਼ੇ ਵਾਲਿਆਂ 'ਚ ਨਾ ਜਾਓ, ਸੰਗਤ ਮਾਰਦੀ ਆ।
ਹਾਂ, ਤੁਸੀਂ ਇੰਨਾ ਹੈ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਇਹੋ ਜਿਹੀ ਚੀਜ਼ਾਂ ਵੱਲ।
ਮੈਂ ਕਿਹਾ
ਸਾਡੇ ਨਾ ਧਨੌਲੇ ਆਪਣੇ ਤੂੰ ਜਾਣਦਾ ਹੋਵੇਂਗਾ ਬਿਰਜ ਲਾਲ ਜੀ ਨੇ ਕੱਪੜੇ ਵਾਲੇ, ਬਹੁਤ ਵਧੀਆ ਉਹ ਨੇ, ਬਹੁਤ ਸਮਾਜ, ਉਹਨਾਂ ਦੇ ਵਿਚਾਰ ਵੀ ਅੱਛੇ ਹੁੰਦੇ ਨੇ, ਸਮਾਜ ਸੇਵਾ 'ਚ ਵੀ ਯੋਗਦਾਨ ਉਹਨਾਂ ਦਾ ਬਹੁਤ ਵਧੀਆ ਹੈ।
ਹੂੰ
ਤੇ ਰਾਈਟਰ ਵੀ ਨੇ ਆਪਣੇ ਧਨੌਲੇ ਦੀ ਵਧੀਆ ਹਸਤੀ ਨੇ।
ਅੱਛਾ।
ਤੁਸੀਂ ਬੱਚਿਆਂ ਨੂੰ ਉਹਨਾਂ ਤੋਂ ਇੱਕ ਕਲਾਸ ਲਵਾ ਲਓ, ਮੈਂ ਕਹਿੰਦਾ ਤੁਹਾਡਾ ਬੱਚਾ 50% ਤੁਹਾਡਾ ਸੁਧਾਰ ਕਰ ਲੂ।
ਹਾਂ,
ਜੇ ਉਹਨਾਂ ਤੋਂ ਆਪਾਂ ਸਕੂਲਾਂ 'ਚ ਬੱਚਿਆਂ ਨੂੰ ਕਿਉਂ ਭੇਜਦੇ ਹਾਂ?
ਠੀਕ ਹੈ। ਹੂੰ।
ਵੀ ਇਹ ਬੱਚੇ ਨੂੰ ਬੋਲਣ ਦਾ, ਚੱਲਣ ਦਾ, ਉਹਨੂੰ ਬੈਠਣ ਦਾ, ਉੱਠਣ ਦਾ, ਉਹਨੂੰ ਆਪਦੀ ਐਜੂਕੇਸ਼ਨ ਪ੍ਰਤੀ ਸਾਰਾ ਚੀਜ਼ਾਂ ਦਾ ਹੋਣਾ ਚਾਹੀਦਾ।
ਸਿੱਖਣ ਚੰਗਾ। ਹੂੰ ਹੂੰ ਹੂੰ।
ਜ਼ਰੂਰੀ ਹੁੰਦਾ ਵੀ ਤੁਹਾਨੂੰ ਸਟੱਡੀ ਵਾਲਾ ਹੀ, ਵੀ ਡਿਗਰੀ ਵਾਲਾ ਹੀ ਬੰਦਾ ਗਿਆਨ ਦਊ, ਪਰ ਗਿਆਨ ਤਾਂ ਉਹ ਹੁੰਦਾ ਜਿਹੜਾ ਬੰਦਾ ਤੁਹਾਨੂੰ ਅੰਦਰੂਨੀ ਦਿਲੋਂ ਤੁਹਾਨੂੰ ਸਾਰਾ ਕੁਝ ਦੱਸੇ।
ਨਹੀਂ, ਸਹੀ ਗੱਲ ਆ। ਹਾਂ ਹਾਂ, ਸਹੀ ਹੈ।
ਉਹ ਬੱਚਾ ਇੱਕ ਮੋਮ ਹੈ, ਉਹਨੂੰ ਇੱਕ ਪੁਤਲਾ ਹੁੰਦਾ, ਉਹਨੂੰ ਖੜਾ ਕਰਨਾ।
ਕੁਛ ਮਰਜ਼ੀ ਬਣਾ ਲਓ। ਆ ਤੂੰ ਉੱਤੇ ਦੇਖਿਆ ਨਹੀਂ ਉਹ ਬਲੌਗ ਜਿਹੜਾ ਮੈਂ 14 ਸਾਲਾਂ ਦੇ ਮੁੰਡੇ ਨੂੰ ਦਵਾਈ ਦਵਾ ਕੇ ਲਿਆ? ਲੈ ਕੀ ਉਮਰ ਉਹਦੀ ਮਿੰਟੂ।
ਹਾਂ, ਉਹ ਮੈਂ ਉਹੀ ਕਹਿਣਾ ਨਾ ਵੀ ਤੁਸੀਂ ਬੱਚਿਆਂ ਨੂੰ ਇਕੱਲੀ ਸਟੱਡੀ ਵੱਲ ਵੀ ਨਾ ਉਹ ਰੱਖੋ।
ਮੈਂ ਕਿਹਾ ਯਾਰ ਕੋਰਾ। ਹਾਂ ਹਾਂ ਹਾਂ
ਮੈਂ ਕਹਿੰਦਾ ਸਟੱਡੀ ਜ਼ਰੂਰ ਕਰਾਓ, ਪਰ ਸਟੱਡੀ ਦੇ ਨਾਲ ਨਾਲ ਬੱਚੇ ਨੂੰ ਇੱਕ ਸੰਸਕਾਰ ਦੇਣੇ ਬਹੁਤ ਜ਼ਰੂਰੀ ਨੇ।
ਹਾਂ, ਵੀ ਕਿਵੇਂ ਰਿਸਪੈਕਟ, ਕਿਵੇਂ ਬੁਲਾਉਣਾ ਚਲਾਉਣਾ, ਕਿਹੜੀਆਂ ਚੀਜ਼ਾਂ ਤੋਂ ਦੂਰ ਰਹਿਣਾ, ਠੀਕ ਆ, ਕਿਹੋ ਜਿਹੀ ਸੰਗਤ ਤੋਂ ਦੂਰ।
ਤੁਸੀਂ ਕਿਵੇਂ ਬੁਲਾਉਣਾ ਹੈ। ਤੁਸੀਂ ਆ ਜਿੰਨੇ ਵੀ CBSE school ਦੇ ਬੱਚੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਮਾੜੇ ਹੁੰਦੇ ਨੇ, ਸਭ ਬੱਚੇ ਨੇ, CBSE matter ਵੀ ਕੋਈ ਮਾੜਾ ਨਹੀਂ ਹੈ, ਪਰ ਕੁਝ ਬੱਚੇ ਉੱਥੇ ਐਸੇ ਨੇ ਜਿਹੜੇ ਸਟੱਡੀ ਤੇ ਵੱਲ ਤਾਂ ਉਹ ਧਿਆਨ ਦਿੰਦੇ ਨੇ, ਪਰ ਉਹਨਾਂ ਨੂੰ ਬੋਲਣ ਦਾ, ਚੱਲਣ ਦਾ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਹੈ ਵੀ ਇਹ ਗੁਰੂ ਘਰ ਕਿਵੇਂ ਹੈ, ਮੰਦਰ ਕਿਵੇਂ ਹੈ, ਇਹ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਇਹਨਾਂ ਦਾ ਕੀ ਦੇਣ ਹੈ ਇਹਨਾਂ ਦੀ, ਉਹ ਚੀਜ਼ਾਂ ਬਾਰੇ ਨਹੀਂ ਪਤਾ।
ਹੂੰ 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 ਹੂੰ। ਹਾਂ ਹਾਂ, ਸਹੀ ਗੱਲ ਆ।
ਪਰ ਪੇਰੈਂਟਸ ਉੱਥੇ ਕਸੂਰ ਪੇਰੈਂਟਸ ਦਾ ਆ ਜਾਂਦਾ, ਪੇਰੈਂਟਸ ਦਾ ਆ ਜਾਂਦਾ ਵੀ ਪੇਰੈਂਟਸ ਉਹਨੂੰ ਦੱਸਦਾ ਨਹੀਂ, ਕਿਉਂਕਿ ਉਹ ਬੱਚਾ ਸਵੇਰੇ ਪਹਿਲਾਂ ਉੱਠਦਾ, ਫਿਰ ਉੱਠ ਕੇ ਉਹ ਇੱਕ ਘੰਟਾ ਬੱਸ 'ਚ ਘੁੰਮਦਾ, ਫਿਰ ਉਹ ਸਕੂਲ ਪਹੁੰਚਦਾ, ਫਿਰ ਉੱਥੋਂ ਉਹ ਬੱਚਾ ਵਿਚਾਰੇ ਕੋਲ ਬੈਗ ਇੰਨਾ ਹੈਵੀ ਹੁੰਦਾ ਵੀ ਬੁੱਕਸ ਵੀ ਉਹ ਭਾਰੀ ਹੁੰਦਾ, ਫਿਰ ਉਹ ਬੱਚਾ 3-4 ਵਜੇ ਆਉਂਦਾ, ਫਿਰ ਉਦੋਂ ਬਾਅਦ ਟਿਊਸ਼ਨ ਚਲਾ ਜਾਂਦਾ, ਵੀ ਉਹਨੂੰ ਓਨਾ ਟਾਈਮ ਹੀ ਨਹੀਂ ਹੈ।
ਹਾਂ ਹਾਂ। ਹੂੰ। ਹੋਰ ਆ ਬੜਾ ਭਾਰੀ ਹੁੰਦਾ ਕਰਮਨ ਕੋਲੇ। ਹੂੰ। ਹਾਂ ਹਾਂ।
ਫਿਰ ਉਹ ਗੇਮਾਂ 'ਚ, ਮੋਬਾਇਲ ਇੰਨੀ ਮਾੜੀ ਚੀਜ਼ ਹੈ, ਜਿਹੜੇ ਬੱਚੇ 2-2 ਸਾਲ ਦੇ ਬੱਚੇ ਖੇਡੀ ਜਾਂਦੇ ਨੇ।
ਹੂੰ, ਸਹੀ ਗੱਲ ਹੈ ਜੀ।
ਇਹ ਚੀਜ਼ਾਂ ਵੱਲ ਤਾਂ ਹੁਣ ਤੋਂ ਹੀ ਜ਼ਰੂਰੀ ਹੈ, ਜੋ ਉਸ ਹਿਸਾਬ ਨਾਲ ਮਾਹੌਲ ਅੱਗੇ ਕ੍ਰੀਏਟ ਹੋ ਰਿਹਾ।
ਨਹੀਂ, ਬੱਚਾ ਦਾ ਕੋਰਾ ਕਾਗਜ਼ ਹੈ ਜੀ, ਕੁਛ ਮਰਜ਼ੀ ਲਿਖ ਦਿਓ ਹਨਾ, ਕੁਛ ਮਰਜ਼ੀ ਬਣਾ ਦਿਓ, ਅਫਸਰ ਵੀ ਬਣ ਜੂ, ਚੋਰ ਵੀ ਬਣ ਜੂ, ਠੀਕ ਆ, ਨਸ਼ੇ ਵਾਲਾ ਅਮਲੀ ਵੀ ਬਣ ਜੂ, ਜਿਵੇਂ ਮੈਂ ਕਹਿਣਾ ਵੀ ਮਾਂ ਪਿਓ ਦੇ ਸਿਰ ਤੇ।
ਹਾਂ, ਸਾਰਾ ਕੁਝ ਬਣਿਆ, ਪਰ ਗੱਲ ਤਾਂ ਉਹਨੂੰ ਬੱਚੇ ਨੂੰ ਖੁੱਲਣ ਦਿਓ, ਫਿਰਨ ਦਿਓ ਬੱਚੇ ਨੂੰ ਲੋਕਾਂ 'ਚ। ਜੇ ਦੇਖੋ ਮਾੜੇ ਕੋਲੇ ਜਾਊ ਤਾਂ ਮਾੜੇ 'ਚ ਵੀ ਬੈਠਣ ਦਾ ਪਤਾ ਲੱਗੂਗਾ, ਚੰਗੇ 'ਚ ਜਾਊ ਚੰਗੇ 'ਚ ਵੀ ਪਤਾ ਲੱਗੂ, ਉਹਨੂੰ ਸਾਰਾ ਕੁਝ ਪਤਾ ਲੱਗੂ, ਬਾਹਰ ਫਿਰ ਕੇ ਪਤਾ ਲੱਗਦਾ।
ਹੂੰ। ਹਾਂ, ਬਹੁਤ ਸੋਹਣੇ ਵਿਚਾਰ ਦਿੱਤੇ ਮਿੰਟੂ ਜੀ, ਧੰਨਵਾਦ ਕਰਦੇ ਅਸੀਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਓਕੇ।
ਓਕੇ ਜੀ। ਜੀਨਾ ਜੀ,
ਵਾਓ, ਠੀਕ ਹੈ, ਚੜ੍ਹਦੀ ਕਲਾ।
ਕਿਵੇਂ ਹੋ? ਚੜ੍ਹਦੀ ਕਲਾ ਹੀ ਚਾਹੀਦੀ। ਅਸੀਂ ਵੀ ਸੌਦਾ ਜਿਹਾ ਲੈ ਕੇ ਆਏ ਮਿੰਟੂ ਦਿਓ, ਬਾਜ਼ਾਰ ਚ ਪਾ ਕੇ ਸੀ ਮਾੜਾ ਜਿਹਾ।
ਠੀਕ ਆ, ਲੈ ਮੋੜੋ ਪਿੱਛੇ ਦੇਖ ਕੇ।
ਚੱਲ ਆ ਬਸ ਮੋੜਤਾ। ਹੋਰ ਲੋਟ ਹੈ ਬਾਈ ਨੇ ਉੱਥੇ ਕਰਦੇ ਆ ਗੱਲਾਂ ਬਾਤਾਂ।